Bless you. May God bless you. Happy birthday to you.
ਦੋਸਤੋ, ਬਾਕੀ ਗੱਲਾਂ ਦੀਆਂ ਗੱਲਾਂ, ਤੁਸੀਂ ਪਹਿਲਾਂ ਇਹ ਦੱਸੋ ਕੇਕ ਕਿੱਦਾਂ ਲੱਗਾ ਤੁਹਾਨੂੰ, ਬਾਕੀ ਗੱਲਾਂ ਬਾਅਦ ਦੀਆਂ। ਮੈਮ, ਓਕੇ ਕਰ ਦਿਓ ਪੈਕ ਜੀ, thank you. ਲੋ ਜੀ, ਆ ਵੀ ਰੈਡੀ ਹੋ ਗਿਆ ਕੇਕ, ਇਹ ਵੀ ਕਰ ਦਿਓ ਪੈਕ। ਲਾਈਟ ਲੱਗ ਗਈ, ਮੈਂ ਬਣਾਇਆ ਕੇਕ, ਤੁਸੀਂ ਚੈੱਕ ਕਰ ਸਕਦੇ ਆ ਮੇਰਾ ਬਣਿਆ ਹੋਇਆ ਹੱਥ ਦਾ ਕੇਕ। ਦੀਦੀ ਸਾਡੇ ਕੇਕ ਖੋਲ੍ਹਣ ਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ। ਹੋਰ ਕਿਵੇਂ ਹੋ? ਠੀਕ ਠਾਕ ਸਾਰੇ ਜਣੇ? ਤੇ ਲੋ ਜੀ, ਆਪਾਂ ਚੱਲੇ ਸੀਗੇ ਸਿਸਟਰ ਕੇ ਘਰੇ, ਦੀਦੀ ਹੁਣੀ ਫੋਨ ਕਰੀ ਜਾਂਦੇ ਕਿੰਨੇ ਦਿਨ ਹੋ ਗਏ ਆ। ਤੇ ਉਸ ਤੋਂ ਬਾਕੀ ਗੱਲਾਂ ਦੀਆਂ ਗੱਲਾਂ, ਤੁਸੀਂ ਪਹਿਲਾਂ ਇਹ ਦੱਸੋ ਕੇਕ ਕਿੱਦਾਂ ਲੱਗਾ ਤੁਹਾਨੂੰ, ਬਾਕੀ ਗੱਲਾਂ ਬਾਅਦ ਦੀਆਂ। ਦੀਦੀ ਜੀ ਦਾ ਬਰਥਡੇ ਆ ਜੀ, ਕੇਕ ਦੇਖੋ। ਵੀਰੇ, ਇੱਕ ਪੈਕ ਕਰ ਦਿਓ।
आप कार में लेके जाना, सीट पे मत रखना। और आराम से लेके जाना पड़ेगा। एक प्राइस।
ਲੋ ਜੀ, ਕੇਕ ਪੈਕ ਕਰਵਾ ਲਿਆ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਵੀਰੇ, ਅੱਧਾ ਕਰ ਲਾ ਸਿੱਧਾ।
ਦੇਖੋ ਭਾਜੀ ਕੇਕ।
ਭਾਜੀ, ਫੋਨ ਏਦਾਂ ਰੱਖ ਫੋਨ।
ਹਾਂ, ਚੈੱਕ ਕਰੋ।
ਓਕੇ ਆ।
ਓਕੇ ਓਕੇ ਭਾਜੀ, ਚਲੋ।
Happy birthday to you.
ਅੱਜ ਕੇਕ ਲੈ ਕੇ ਜਾਂਦੇ ਹੋਏ ਭਾਜੀ। ਭਰਾਵਾ, ਸਾਡੇ ਤਾਂ ਆਪ ਹੈ ਨਹੀਂ ਕੁਝ, ਕੇਕ ਖਾ ਲਵਾ।
ਕੇਕ ਖਾਣਾ?
ਚੱਲੇ, ਕੇਕ ਖਾ ਲਾ ਜਾ, ਜਾ ਭਾਈ ਨਾਲ ਕੇਕ ਖਾ ਲਾ ਜਾ।
ਸੋਹਣਾ ਆ। ਠੀਕ ਹੈ, ਚੱਲ ਫਿਰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? ਤੇ ਆਪਾਂ ਇੱਕ ਕੇਕ ਲੈ ਲਿਆ ਸੀ ਤੇ ਦੂਜਾ ਵੀ ਲੈ ਲਿਆ ਹੁਣ, ਹਨਾ ਭਾਜੀ?
ਹੋਰ ਕੀ ਭਾਜੀ, ਇੱਕ ਉਹ ਕੇਕ।
ਇੱਕ ਕੇਕ ਚੈੱਕ ਕਰੋ, ਇੱਥੇ ਭਾਵੇਂ ਹੈਗੇ ਤਾਂ ਤਿੰਨ ਹੀ ਸੀਗੇ, ਆਰਡਰ ਤੇ ਬਣਦੇ ਆ। ਇੱਕ ਤਾਂ ਆ ਪਿਆ ਸੀ, ਇੱਕ ਉਹ ਪਿਆ ਸੀ, ਇੱਕ ਉਹ ਪਿੱਛੇ ਪਿਆ ਆ। ਪੱਥਰ ਜਿਹਾ ਕਰਨਾ ਪੱਥਰ। 195, 265, 225। ਕੇਕ ਲੈ ਲਿਆ ਸੀ। ਆਪਣੇ ਪੰਕਜ ਭਾਈ ਆਏ ਆਪਣੇ ਨਾਲ, ਭਰਾ ਆਪਣਾ।
ਹੋਰ ਕਿੱਦਾਂ ਭਾਜੀ, ਕੀ ਹਾਲ ਚਾਲ?
ਵਧੀਆ, ਸਾਰਿਆਂ ਦਾ ਕੀ ਹਾਲ ਚਾਲ? ਸਾਰੇ ਠੀਕ ਹੀ ਹੋਣਗੇ, I hope, I hope. ਮਾੜਾ ਦਿਖਾ ਦਿਓ ਭਾਈ, ਜਦੋਂ ਲਿਖਤਾ ਨਾ ਕੇਕ ਦੇ ਉੱਪਰ, ਮਾੜਾ ਚੈੱਕ ਕਰਾ ਦਿਓ।
ਡਬਲ ਰੋਟੀ ਨਹੀਂ ਆ ਭਾਜੀ?
ਇਹ ਡਬਲ ਰੋਟੀਆਂ ਆ ਤੇ ਆਹ ਡਬਲ ਰੋਟੀ ਉੱਤੇ ਲਾਏ ਉਹ ਕੁਲਚੇ ਵਾਲੀ ਤੇ ਇਹ 200 ਦੀ ਹੋਣੀ।
ਕੁਲਚੇ ਵਾਲੀ।
ਕਹਿੰਦੇ ਨੇ 200 ਰੁਪਏ ਦੀ ਹੋਣੀ। ਆਹ ਤੇ ਇੱਧਰ ਦੇਖ, ਇੱਧਰ ਰੇਟ ਦਿਖਾ ਦੇ, 220 ਰੁਪਏ ਇੱਕ ਪੀਸ।
ਹਾਂ, 220 ਦਾ ਇੱਕ।
ਸਾਡੇ ਨਿਆਣੇ ਤੇ ਦਾੜ੍ਹੀ ਵੀ ਨਹੀਂ ਗਿੱਲੀ ਹੋਣੀ ਨਾ।
ਹਾਂ।
ਇੱਕ ਪੀਸ ਨਾਲ। ਹਾਂ, ਚਲੋ ਕੋਈ ਗੱਲ ਨਹੀਂ। ਵੈਸੇ ਉੱਧਰ ਨਾ ਟੇਸਟ ਬਹੁਤ ਬਹੁਤ ਵਧੀਆ ਹੁੰਦਾ ਟੇਸਟ। ਅੱਗੇ ਵੀ ਆਪਾਂ ਲੈ ਗਏ, ਟੇਸਟ ਬਹੁਤ ਵਧੀਆ ਸੀ। ਅੱਗੇ ਕਿੰਨਾ ਲੈ ਗਏ ਆਪਾਂ?
3 ਕਿਲੋ ਵਾਲਾ ਇੱਕ ਦੀਦੀ ਵਾਸਤੇ।
ਕਿਹੜਾ ਫਲੇਵਰ ਸੀਗਾ?
Chocolate.
Chocolate.
Dark chocolate.
Chocolate ਸੀ, ਉਹ ਤਾਂ ਲੈ ਗਏ ਆਪਾਂ ਪਹਿਲਾਂ ਨਾ। ਉਹ ਬਹੁਤ ਮਹਿੰਗਾ ਹੈ, 7000 ਦਾ ਸੀ।
ਹਾਂ, ਇੰਨੇ ਦਾ ਹੀ। ਕਿਉਂਕਿ ਉੱਤੇ ਫਲਾਵਰ ਨਿਊ ਉਹ ਲੱਗੇ ਸੀ ਨਾ।
ਹਾਫ ਕੇਜੀ, ਹਾਫ ਕੇਜੀ 800 ਦਾ ਮਿਲਦਾ ਇੱਥੇ, ਹਾਫ ਕੇਜੀ 800 ਦਾ। ਤੇ ਬਾਕੀ ਤੁਸੀਂ ਹਿਸਾਬ ਲਾ ਲਓ। ਮੈਮ, ਓਕੇ ਕਰ ਦਿਓ ਪੈਕ ਜੀ, thank you. ਲੋ ਜੀ, ਆ ਵੀ ਰੈਡੀ ਹੋ ਗਿਆ ਕੇਕ, ਇਹ ਵੀ ਕਰ ਦਿਓ ਪੈਕ। ਇਹ ਫਲੇਵਰ ਕਿਹੜਾ ਹੈ?
ਫਲੇਵਰ?
ਮੈਮ, ਕਿਹੜਾ ਫਲੇਵਰ ਹੈ? ਚਾਕਲੇਟ। ਉਹ ਵੀ ਚਾਕਲੇਟ ਸੀ। ਉਹ ਵੀ ਚਾਕਲੇਟ। ਜਿਹੜਾ ਪਹਿਲਾਂ ਸੀ, ਉਹ ਕਿਹੜਾ ਸੀ? ਇਹ ਵੀ ਚਾਕਲੇਟ ਆ, ਠੀਕ ਆ।
ਦੇਖੋ ਭਾਜੀ, ਇੱਕ ਹੋਰ ਗੱਡੀ।
ਇੱਕ ਹੋਰ ਗੱਡੀ। ਉਹ ਆਪਣੀ ਰੂਬੀਕੌਨ ਖੜੀ ਪਿੱਛੇ, ਦਿਖਾ ਦੇ ਮਾੜੀ।
ਦੇਖੋ, ਉਹ ਦੇਖੋ ਭਾਜੀ, ਇੱਕ ਦੇਖੋ, ਇੱਕ ਹੋਰ। ਹਾਂ, ਦੇਖੋ।
ਤੇਜ਼ ਤਾਂ ਤੁਸੀਂ ਬਹੁਤ ਆ। ਬਸ 2 ਕੁ ਮਿੰਟ ਇਹਨਾਂ ਨੇ ਗੰਦਾ ਜਿਹਾ ਪੋਚਾ ਮਾਰ ਦਿੰਦੇ, ਸ਼ੀਸ਼ੇ ਖਰਾਬ ਕਰ ਦਿੰਦੇ ਆ। ਕਿੰਨਾ ਤੇਜ਼ ਉਹ, ਕਿੰਨਾ ਤੇਜ਼ ਮੂੰਹ ਢੱਕਣ ਦਿਆ ਦੇਖ। ਉਹ ਇੱਧਰ ਆ, ਉੱਪਰ ਦੀ ਆ, ਇੱਧਰ ਦੀ ਆ, ਇੱਧਰ ਦੀ ਆ, ਇੱਧਰ ਦੀ ਆ, ਮੇਰੇ ਵੱਲ ਆ। ਦੰਦ ਦੇਖ ਕਿੰਨੇ ਪੀਲੇ ਇਹਦੇ। ਬੁਰਸ਼ ਕੀਤੇ ਹੋਏ 9 ਸਾਲ ਹੋ ਗਏ। ਉਹ ਦੇਖ, ਦੇਖ ਕਿੰਨੇ ਤੇਜ਼ ਆ। ਇਹਨਾਂ ਨੂੰ ਇੱਧਰ ਆ ਓਏ। ਕਰੀ ਥੱਲੇ ਇਹਨੂੰ ਯਾਰ। ਥੋੜ੍ਹਾ ਥੱਲੇ ਕਰ। ਹਾਂ, ਕਿੱਦਾਂ ਫੇ?
ਵਧੀਆ।
ਕੀ ਹੋਆ, ਕੀ ਕਰਨ ਡਿਆ? ਤੈਨੂੰ ਪਤਾ ਤੇਰਾ ਕੱਪੜਾ ਗੰਦਾ ਆ, ਸਾਰਾ ਤੂੰ ਸ਼ੀਸ਼ੇ ਖਰਾਬ ਕਰੀ ਜਾਂਦਾ ਗੱਡੀਆਂ ਦੇ। ਇਹ ਕੱਪੜਾ ਤੂੰ 200 ਗੱਡੀ ਤੇ ਮਾਰਦਾ ਦਿਨ ਦਾ, ਹੁਣ ਤੂੰ ਸਾਡੀ ਤੇ ਮਾਰਨ ਲੱਗ ਪਿਆ ਆ ਕੇ। ਬੱਬਾ ਭੈਣ ਤੂੰ ਹੈ।
ਪਿੱਛੇ ਕਰ ਥੋੜਾ, ਸ਼ੀਸ਼ਾ ਨਾ ਗਾਲ ਦੀਂ।
ਸ਼ੀਸ਼ਾ ਬਰੋਕਨ ਹੋ ਜਾਣਾ। ਓਏ ਓਏ, ਬੁੱਲ ਲਾਈ ਜਾਂਦਾ ਸਾਲਾ ਜੌਨ ਸੀਨਾ ਵਰਗਾ। ਉਹ ਤੂੰ ਹੈ ਕੀ ਓਏ? ਤੂੰ ਮੇਰਾ ਮੂੰਹ ਦਿਖਾਈਂ ਆਪਣਾ।
ਜੌਨ ਸੀਨਾ।
ਤੇਰਾ ਮੂੰਹ ਦੇਖ ਕਿੱਦਾਂ ਦਾ। ਉਹ ਏਦਾਂ ਮਾੜੇ ਰੰਗ ਬਰੰਗਾ ਮੂੰਹ ਬਣਾ ਦੇ ਕਰ। ਏਦਾਂ ਤੇ ਕਰ, ਕਰ ਦੇ। ਹਾਂ, ਏਦਾਂ। ਕਰੀ, ਕਰੀ, ਫੇਰ ਕਰੀ।
ਉਹ ਤੂੰ ਵਾਲਾਂ ਨੂੰ ਕੀ ਕਰਾਇਆ ਓਏ?
ਕਲਰ।
ਕਿਹੜਾ ਕਲਰ? ਕਿੰਨੇ ਦਾ ਹੋਇਆ ਇਹ?
ਪਾਜੀ ਨੇ ਫ੍ਰੀ में करा।
ਆਹ ਉਹ ਈਵਾ ਸਲੂਨ ਵਾਲੇ ਨੇ, ਈਵਾ ਸਲੂਨ ਵਾਲੇ ਨੇ।
नहीं उधर।
ਅੱਛਾ।
ਐਕਸਪੈਰੀਮੈਂਟ ਇੱਥੇ ਕਰਦਾ ਮੈਂ ਵਿਚਾਰੇ।
ਡੈਮੋ ਆਏ ਤੇਰੇ ਕਲਰ, ਤੇਰੇ ਵਾਲ ਹੀ ਲਾਹ ਤੇ ਫ੍ਰੀ ਚ। ਗੱਡੀ ਚਮਕਾਤੀ ਵੈਸੇ ਤੂੰ ਹੀ ਹੈ ਨਾ। ਓਏ ਹੋਏ ਹੋਏ, ਜੇ ਹਿਸਾਬ ਤੇਰਾ ਆ ਕੱਪੜਾ ਨਾ, ਇਹ ਹਿਸਾਬ ਨਾਲ ਕਦੇ ਇੱਕ ਅੱਧੀ ਵਾਰੀ ਤੂੰ ਹੋਰ ਮਾਰਦਾ ਨਾ ਸ਼ੀਸ਼ੇ ਤੇ, ਸ਼ੀਸ਼ਾ ਟੁੱਟ ਜਾਣਾ ਮੁਸ਼ਕਲ ਨਾਲ।
नहीं टूटेगा।
ਟੁੱਟ ਜਾਣਾ।
नहीं टूटेगा।
Wish you very, very happy birthday, Didi. Happy birthday to you. Happy birthday to you. Happy birthday, dear Didi. Happy birthday to you. May God bless you. May God bless you. Happy birthday to you.
ਲੋ ਵੀ ਦੋਸਤੋ, ਮੰਮੀ ਤੇਲ ਪਾਉਣਾ ਮੋਟਰਸਾਈਕਲ 'ਚ? ਪੈਸੇ ਦੋ। ਸੱਚੀ ਮੇਰੇ ਤੋਂ ਹੈ ਨਹੀਂ ਹੋ। ਮਜ਼ਾਕ ਕਰਦਾ। ਲੋ ਵੀ ਦੋਸਤੋ, ਲੱਗੇ ਆ ਨਿਕਲਣ ਹੁਣ। ਉੱਥੇ ਪਹੁੰਚ ਕੇ ਤੁਹਾਨੂੰ ਗੱਲਬਾਤ ਬਾਕੀ ਕਰਦਾ ਆ। ਠੀਕ ਆ, ਆਪੋ ਆਪਣਾ ਖਿਆਲ ਰੱਖਿਓ। ਆਏ ਰੱਬਾ, ਲਵ you, take care. ਹੋ ਗਿਆ ਸਟਾਰਟ। ਲੋ ਜੀ, ਨਿਆਣੇ ਵੀ ਲੱਗੇ ਆ ਫਰੂਟ, ਮਹਿੰਗੇ ਹੋਏ ਆ। ਲੋ ਜੀ, ਲੱਗਦਾ ਵੇ ਭਿੰਡੀਆਂ ਨੂੰ ਤੜਕਾ। ਦੋਸਤੋ, ਅੱਜ ਯਾਰ ਹੋਣੀ ਬਣਾਉਣਗੇ ਭਿੰਡੀਆਂ। ਉਹ ਚਾਹ ਤੇ ਚੁੰਨੀ ਪਾਈ ਜਾਂਦੀਆਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ। ਹੋਰ ਕਿਵੇਂ ਹੋ? ਠੀਕ ਠਾਕ ਸਾਰੇ ਜਣੇ? ਤੇ ਲੋ ਜੀ, ਆਪਾਂ ਚੱਲੇ ਸੀਗੇ ਸਿਸਟਰ ਕੇ ਘਰੇ। ਦੀਦੀ ਹੋਣੀ ਫੋਨ ਕਰੀ ਜਾਂਦੇ, ਕਿੰਨੇ ਦਿਨ ਹੋ ਗਏ ਆ, ਤੇ ਹਰੇਕ ਵਾਰੀ ਉਹੀ ਆਉਂਦੇ ਆ। ਚਲੋ ਆਪਾਂ ਸੋਚਿਆ ਵੀ ਆਪਾਂ ਵੀ ਚੱਲ ਜਾਈਏ। ਤੇ ਸੁੱਤਾ ਉੱਠਿਆ ਸੀਗਾ ਤੇ ਹੁਣ ਕੱਪੜੇ ਕੁਪੜੇ ਪਾ ਲਈਏ, ਨਹਾ ਨੂਹ ਲਈਏ। ਬਾਹਰ ਹਵਾ ਵਗਣ ਲੱਗ ਪਈ, ਮੀਂਹ ਨਾ ਆ ਜਾਵੇ ਕਿਤੇ। ਤੇ ਫਟਾਫਟ ਕੱਪੜੇ ਕੁਪੜੇ ਪਾ ਕੇ ਰੈਡੀ ਹੋ ਕੇ ਨਿਕਲੀਏ ਇੱਥੋਂ। ਤੇ ਬਾਹਰ ਕਹਿੰਦੇ ਆ ਵੀ ਬਹੁਤ ਜ਼ਿਆਦਾ ਠੰਡੀ ਹਵਾ ਵਗਦੀ ਪਈ ਆ। ਨਹਾ ਨੂਹ ਲਈਏ, ਮਾਤਾ ਵੀ ਲੱਗੀ ਆ ਨਹਾਉਣ, ਨਹਾ ਨੂਹ ਕੇ ਵਿਹਲੇ ਹੋ ਜਾਈਏ। ਜਿੱਦਾਂ ਨਹਾ ਲਿਆ, ਨਾਲ ਹੀ ਆਪਾਂ ਨਿਕਲ ਜਾਣਾ ਇੱਥੋਂ। ਲੋ ਵੀ ਰੈਡੀ ਹੋ ਗਿਆ ਮੈਂ, ਕੱਪੜੇ ਪਾ ਲਏ ਆ ਮਾੜੇ ਮੋਟੇ ਜਿੰਨੇ ਕੁ ਜੋਗੇ ਆ ਪਾ ਸਕਦਾ ਸੀ, ਘੜੀ ਲਾ ਲਈ ਗੁੱਟ ਤੇ। ਤੇ ਇੱਧਰ ਮੇਰੀ ਮੰਮੀ ਜਿਹੜੀ ਜਿੰਦਾ ਲਾਉਂਦੇ ਆ। ਲੋ ਵੀ ਦੋਸਤੋ, ਮੰਮੀ ਤੇਲ ਪਾਉਣਾ ਮੋਟਰਸਾਈਕਲ 'ਚ? ਪੈਸੇ ਦੋ। ਸੱਚੀ ਮੇਰੇ ਤੋਂ ਹੈ ਨਹੀਂ ਹੋ। ਮਜ਼ਾਕ ਕਰਦਾ।
ਉਹ ਵੀ ਦੋਸਤੋ ਲੱਗੇ ਆ ਨਿਕਲਣ ਹੁਣ, ਉੱਥੇ ਪਹੁੰਚ ਕੇ ਤੁਹਾਨੂੰ ਗੱਲਬਾਤ ਬਾਕੀ ਕਰਦਾ ਆ। ਠੀਕ ਆ, ਆਪੋ ਆਪਣਾ ਖਿਆਲ ਰੱਖਿਓ। ਆਏ ਰੱਬਾ, ਲਵ you, take care. ਹੋ ਗਿਆ ਸਟਾਰਟ। ਲੋ ਜੀ, ਨਿਆਣੇ ਲੈ ਲੱਗਿਆ ਫਰੂਟ, ਮਹਿੰਗੇ ਹੋਏ ਆ, ਸੇਬ ਕਰਦੇ ਨੇ ਹੈਂ। ਦੇਖ ਲਓ, ਲੈ ਲਓ, ਆਹ ਲੈ ਲਓ ਕੇਲੇ ਭਾਈ ਆਪਣੇ। ਸੇਬ ਕਿੱਦਾਂ ਲਏ? 150 ਰੁਪਏ। ਸੇਬ ਲੈ ਲਓ। ਕੇਲੇ ਲੈਣੇ? ਹਾਂ, 100 ਦੇ ਲੈ ਲਓ ਭਾਈ। ਉਹਦੇ ਸੇਬ ਦੇ ਮਿੱਠੇ ਆ ਭਾਜੀ। ਲਿਆਓ ਖਾ, ਇੱਕ ਫੜਾ ਦਿਓ ਭਾਜੀ ਫੇ। ਭਾਜੀ ਸਾਡੇ ਵਿੱਚੋਂ ਘੱਟ ਦੇ ਦਿਓ, ਚੈੱਕ ਤਾਂ ਕਰਨਾ ਹੀ ਆ ਭਾਈ ਆਪਾਂ। ਲੋ ਜੀ, ਲੱਗਦਾ ਵੇ ਭਿੰਡੀਆਂ ਨੂੰ ਤੜਕਾ। ਦੋਸਤੋ, ਅੱਜ ਯਾਰ ਹੁਣੀ ਬਣਾਉਣਗੇ ਭਿੰਡੀਆਂ ਤੋਰੀਆਂ।
ਹਾਂ ਹਾਂ, ਨਵੇੜ ਭਿੰਡੀਆਂ ਪਰੇ ਹਟ।
ਮੈਂ ਬਣਾ ਕੁਕਿੰਗ।
ਤੂੰ ਪਤਾ ਤੇਰੀ ਕੁਕਿੰਗ।
ਮੋਟੋ ਨੇ ਬਣਾਈਆਂ ਭਿੰਡੀਆਂ।
ਗਰਮੀ ਬਹੁਤ ਆ।
ਹੈਂ?
ਇੱਕ ਹੋਰ ਆਈਟਮ ਬਣਾਉਣੀ, ਸ਼ਾਹੀ ਪਨੀਰ।
ਮੂੰਹ ਦੇਖ।
ਗਰਮੀ ਆ ਪਗਲਾ। ਮੈਂ ਚਾਹ
ਇਹਨੇ ਬੁਲਾਇਆ ਨਹੀਂ ਅਮਨ, ਦੇਖ ਲਾ ਦੇ।
ਕੋਈ ਗੱਲ ਨੀ, ਤੁਸੀਂ ਮੈਂ ਮਾਮੀ ਆ, ਹੋਰ ਕੋਈ ਬਾਹਰੋਂ ਆਇਆ ਤੁਸੀਂ? ਪਾਪਾ ਹੁੰਦੇ ਆ। ਸਾਡਾ ਮੂੰਹ ਭੰਨ ਦੂੰ।
ਓਏ ਦੇਖ, ਉਹ ਚਾਹ ਤੇ ਚੁੰਨੀ ਪਾਈ ਜਾਂਦੀਆਂ ਨੂੰ।
ਤੈਨੂੰ ਪਰ ਕੂਲਰ ਚੱਲਦਾ।
ਜਸਲੀਨ। ਲੋ ਜੀ, ਚਾਹ ਆ ਗਈ ਹੈ ਜੀ, ਚਾਹ ਪਾਣੀ ਪੀਏ ਹੁਣ। ਚਾय ਚਾय ਚਾय, ਗਰਮ ਚਾय।
ਪੀੜੀ ਤੁਸੀਂ ਬੋਲਦੇ ਨਹੀਂ।
ਲਾਈਟ ਲੱਗ ਗਈ। ਮੈਂ ਬਣਾਇਆ ਕੇਕ, ਤੁਸੀਂ ਚੈੱਕ ਕਰ ਸਕਦੇ ਆ ਮੇਰਾ ਬਣਿਆ ਹੋਇਆ ਹੱਥ ਦਾ ਕੇਕ। ਦੀਦੀ ਸਾਡੇ ਕੇਕ ਖੋਲਣ ਦੇ ਆ। ਦੀਦੀ, ਆਪਾਂ ਉੱਥੇ ਰੱਖਿਆ ਨਾ ਕੇਕ ਖੋਲੀਏ ਟੇਬਲ ਤੇ। ਤੁਸੀਂ ਸਾਰੇ ਦੱਸਿਓ ਮੈਂ ਜਿਹੜਾ ਕੇਕ ਆਪਣਾ ਮੇਡ ਬਾਈ ਬਿਕਰਮ, ਕਿੱਦਾਂ ਦਾ ਲੱਗਣ ਦਿਆ ਕੇਕ। ਇਹਦੇ ਵਿੱਚ ਮੈਂ ਬਹੁਤ ਚੀਜ਼ਾਂ ਪਾਈਆਂ ਜੀ ਕੇਕ 'ਚ, 25-30 ਪ੍ਰਕਾਰ ਦੀਆਂ ਆਈਟਮਾਂ। ਦੀਦੀ ਹੁਣ ਚੈੱਕ ਕਰਕੇ ਤੁਹਾਨੂੰ ਦੱਸਣਗੇ ਕਿੱਦਾਂ ਦਾ ਹੈ। ਦੀਦੀ ਲੋ, ਚੈੱਕ ਕਰਿਓ ਮਾੜਾ ਜਿਹਾ। ਚੈੱਕ ਕਰਿਓ।
ਬਹੁਤ ਟੇਸਟੀ ਹੈ।
ਟੇਸਟੀ ਹੈ। Thank you so much, ਇੰਨਾ ਤੁਸੀਂ ਮੇਰੇ ਕੇਕ ਨੂੰ ਪਿਆਰ ਦਿੱਤਾ। ਠੀਕ ਹੈ ਜੀ, ਕੇਕ ਦੇ ਨਾਲ ਚਾਹ ਵੀ ਆਈ ਹੈ ਜੀ। ਮੈਡਮ, ਤੁਸੀਂ ਵੀ ਦੇਖੋ ਖਾ ਕੇ ਕੇਕ। ਮੈਂ ਇੰਨਾ ਮਿਹਨਤ ਨਾਲ ਕੇਕ ਬਣਾਇਆ, ਮੈਂ ਬਣਾਇਆ ਦੇਖੋ, 35 ਪ੍ਰਕਾਰ ਦੀਆਂ ਚੀਜ਼ਾਂ ਪਾਈਆਂ।
ਨਹੀਂ, ਬਰਥਡੇ ਕਿਸੇ ਦਾ, ਕਿੱਥੇ ਲਏ ਹੋ?
ਮੈਂ ਬਣਾਇਆ ਅੱਜ।
ਲਿਆਏ ਦੀਦੀ ਆਪਣੇ ਹੱਥੋਂ ਦੀ ਕੇਕ, ਉਹ ਵੀ ਚੋਕੋ ਚਿਪਸ ਵਾਲਾ।
ਲੈ ਮੈਂ ਬਣਾਇਆ ਕੇਕ ਚੋਕੋ ਚਿਪਸ ਵਾਲਾ।
ਹੋਰ ਕਿੱਥੇ ਰੱਖਾਂ? ਨੀਚੇ ਤੇ ਪਈਆਂ ਨਾ। ਆਪਣੇ ਹੱਥੋਂ ਦੀ।
ਹੱਥੋਂ ਦੀ। ਜੰਡੂ ਸਿੰਘੇ ਵੰਡਿਆ ਉਹ।
ਸਾਡਾ ਤਾਂ ਕੇਕ ਦਾ ਕੰਮ ਹੈ, ਖਾ ਖਾ ਕੇ ਮੰਮੀ ਵੀ।
ਉਹ ਸੱਚ ਬੋਲਿਆ ਦੀ ਲੈਣ ਲੱਗੀ।
ਦਿਲ ਜੇ।
ਆਂਟੀ ਕੀ ਕਹਿੰਦੇ?
ਮੈਂ ਕਿਹਾ ਹੁਣ ਵਧੀਆ ਬਣ ਵੀਡੀਓ।
ਹਾਂ।
ਕੇਕ ਹੁਣ ਆ ਗਈ ਲਾਈਟ। ਚਲੋ, ਮੈਂ ਤਾਂ ਹੱਥ ਸਾਥ ਖਾ ਸਕਦਾ। ਜਿੰਨੇ ਬਣਾਇਆ ਉਹਨੂੰ ਪਹਿਲਾਂ ਥੋੜਾ ਜ਼ਿਆਦਾ ਖਵਾਉਣਾ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ। ਵਧੀਆ ਨਾ? Thank you, ਤੁਹਾਡਾ ਧੰਨਵਾਦ।
ਖਾ ਲਓ, ਖਾ ਲਓ ਕੇਕ।
ਮੈਡਮ, ਮੈਡਮ, ਖਾ ਲਓ ਤੁਸੀਂ ਵੀ ਕੇਕ। ਕਿਵੇਂ ਵੇਲੇ ਇੱਧਰ ਮਾਰਿਓ।
ਆ ਸੇਬ ਆ, ਸੁੱਸੂ ਵਾਲੀ ਬੜਿਆ ਹੈ।
ਮੰਮੀ ਕਿੱਥੇ ਆ? ਉਹ ਮਿਸ ਪੂਜਾ, ਮਿਸ ਪੂਜਾ ਲੋਕਾਂ ਦੀ।
ਆ ਸੂਟ ਦੇ ਕਮੈਂਟ ਆਏ ਆ।
ਮੈਂ ਸੂਟ ਨੂੰ ਵੀ ਆਤੀ, ਮੈਂ ਸੂਟ ਮੋਰੇ ਨਹੀਂ ਆਤੀ।
ਪੂਜਾ ਕਿਵੇਂ ਵੇ ਯਾਰ ਤੇਰੀ ਥੱਲੇ।
ਮੈਂ ਸੂਟ
ਕੀ ਕਹਿੰਦੀ ਤੂੰ? ਕੀ ਕਹਿੰਦੀ?
ਮੈਂ ਸੂਟ ਰਾਤੀ ਦੀਦੀ ਜੀ।
ਮਿਸ ਪੂਜਾ ਡੋਂਗੇ 'ਚ ਵੱਜਣੀ ਆ।
ਮੈਂ ਕਰੰਟ ਪੈ ਗਈ।
ਕਿੱਥੋਂ ਕਰੰਟ? ਇਹਨਾਂ ਨੂੰ ਕਰੰਟ ਪੈਂਦਾ ਨੇ ਤਾਂ ਲੋਕਾਂ ਨੇ ਕਹਿਣਾ ਡਰਾਮੇ ਕਰੀ ਜਾਂਦੀ ਹੈ। ਹਰੇਕ ਨੂੰ ਲੋਕ ਤੇ ਕਰੰਟ ਪੈ ਗਿਆ, ਕਰੰਟ ਪੈ ਗਿਆ।
ਉਹ ਮੈਂ ਸੂਟ ਦੌੜ ਗਈ।
ਕਿਹਨੂੰ ਕੀ ਹੋਇਆ?
ਉਹ ਮੈਂ ਸੂਟ ਦੌੜ ਗਈ।
ਹੋਰ ਹੋਰ।
ਇਹ ਮੈਂ ਸੂਟ ਤਾਂ ਸੱਚੀ ਮੈਂ ਸੂਟ ਬਣ ਗਈ ਲੱਗੀ ਹੋਈ।
ਅੱਜ ਮੌਸਮ ਦੇਖ ਕਿੰਨਾ ਵਧੀਆ ਹੈ ਨਾ ਭਾਈ।
ਉਹ ਵਧੀਆ, ਪਸੀਨੇ ਚੋਂਦੇ ਆ।
ਪਾਗਲ ਪਿੱਛੇ ਭੂਸ ਅਸੀਂ ਨਿਆਣੇ ਆ ਤੇਰੇ ਵਰਗੇ। ਹਾਏ ਟੁੱਟੀਆਂ ਦਾ ਗਮ ਆਉਣਾ ਏ ਜਿੰਨਾ, ਹਾਏ ਲੱਗੀਆਂ ਦਾ ਚੜਿਆ ਸੀ ਚਾ। ਹਾਂਜੀ ਵੀਰੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਲੋ ਜੀ ਯਾਰ, ਹੁਣੀ ਹੋ ਗਿਆ ਰੈਡੀ ਸ਼ੈਡੀ, ਅਮਰੀਕਾ ਹੋ ਲੰਡਨ, ਅਮਰੀਕਾ, ਨਿਊਜ਼ੀਲੈਂਡ ਦਾ ਸਫ਼ਰ ਕਰਨ ਜਾ ਰਹੇ ਹਾਂ। ਤੇ ਹਾਂਜੀ, ਤਿਆਰ ਹੋ ਗਏ ਹਾਂ ਆਪਾਂ। ਤੇ ਮੇਰੇ ਵਾਲਾਂ ਨੂੰ ਇਗਨੋਰ ਕਰ ਦਿਓ, ਮੈਂ ਪਹਿਲਾਂ ਦੱਸ ਦਿੱਤਾ, ਮੈਂ ਵਾਲ ਹਜੇ ਵਾਹੁਣੇ ਆ। ਤੇ
ਖਲਾਰੇ ਨੂੰ ਵੀ ਕਰ ਦੋ ਜਿਹੜਾ ਦੀਂਹਦਾ ਤੁਹਾਨੂੰ ਮਾੜਾ ਮਾੜਾ।
ਆ ਜਿਹੜਾ ਖਲਾਰਾ ਦੀਂਹਦਾ, ਇਹਨੂੰ ਵੀ ਇਗਨੋਰ ਕਰ ਦਿਓ ਤੇ ਵਾਲਾਂ ਨੂੰ ਵੀ।
ਕਿਉਂਕਿ ਘਰੇ ਕੋਈ ਹੈ ਨਹੀਂਗਾ।
ਹਾਂ।
ਇਸ ਕਰਕੇ ਅਸੀਂ ਪੂਰਾ ਜਲੂਸ ਕੱਢਿਆ ਕਮਰੇ ਦਾ।
ਪੱਟ ਤੇ ਥਾਪੀ ਵੱਜਦੀ ਆ ਤੇ ਵੱਜਦੀ ਰਹਿਣੀ ਆ।
ਉਹ ਠੀਕ ਆ।
ਇਹ ਹੈ ਬੰਦਾ ਆਪਣਾ ਰੱਬ ਦਾ ਰੂਪ ਹੀ ਆ।
ਮੈਨੂੰ ਕੀ ਕੀ ਹਿਸਾਬ ਦਾ, ਕਿੱਥੇ ਜਾਣਾ ਘੁੰਮਣ? ਕੁਛ ਹੈ ਇਰਾਦਾ ਰੂਦਾ?
ਘੁੰਮਣ ਦਾ ਇਰਾਦਾ ਤਾਂ ਨਹੀਂਗਾ ਵੈਸੇ।
ਅੱਛਾ।
ਮੇਰਾ ਮਨ ਕਰਦਾ ਅੰਦਰ ਜੀ ਜਾਵਾਂ।
ਅੰਦਰ ਕਿੱਥੇ?
ਅੰਦਰ ਨਹੀਂ, ਅੰਬਰਾਂ 'ਚ।
ਅੰਬਰਾਂ 'ਚ? ਗੱਡੀ ਅੰਬਰਾਂ 'ਚ ਜਾਊਂਗੀ ਗੱਡੀ।
ਸੋਈਏ।
ਦੋਸਤੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਐਸਪੀ ਭਾਈ ਹੁਣੀ, ਸਮਰਾਟ ਸਵੀਟ ਸ਼ਾਪ ਉੱਪਰ।
ਦੇਖ ਲਾ।
ਭਾਈ, ਕਹਿਣਾ ਚਾਹੁੰਦੇ ਕੋਈ ਦਰਸ਼ਕਾਂ ਨੂੰ?
ਨਹੀਂ ਭਰਾ ਮੇਰਾ।
ਭਾਈ, ਐਕਸਰਸਾਈਜ਼ ਦਿਖਾਓ ਕਿੱਦਾਂ ਕਰਦੇ ਆ।
ਟ੍ਰੇਨਰ ਬਹੁਤ ਘੈਂਟ ਆ, ਟ੍ਰੇਨਰ ਬਹੁਤ ਘੈਂਟ ਆ।
Thank you, thank you so much.
ਬਹੁਤ ਵਧੀਆ ਐਕਸਰਸਾਈਜ਼ ਲਾਉਂਦਾ ਭਰਾ।
ਟ੍ਰੇਨਰ ਘੈਂਟ ਆ, ਸਵੇਰ ਦਾ ਦਿਖਿਆ ਨਹੀਂ।
ਆ ਇਤੋਂ ਵੱਡਾ ਟ੍ਰੇਨਰ ਆ ਜੀ।
ਦੇਖ ਲਾ ਭਾਈ, ਇਹ ਕਹਿੰਦੇ ਦਿਖਿਆ ਨਹੀਂ ਸਵੇਰ ਦਾ।
ਨਹੀਂ ਦਿਖਿਆ।
ਇਹਨਾਂ ਨੂੰ ਦੱਸੋ, ਦੀਦੀ ਸਾਡੀ ਦਾ ਜਨਮ ਦਿਨ ਹੈ ਜੀ। ਮੈਂ ਕਿਹਾ ਦੀਦੀ ਦਾ ਬਰਥਡੇ।
ਹਾਂ। ਮਿਸਟਰ ਇੰਦਰ ਐਸਪੀ, ਥਾਣਾ ਭੋਗਪੁਰ।
ਥਾਣਾ ਭੋਗਪੁਰ।
ਕੀ ਨਾਮ ਹੈ ਥੋੜੀ ਹੈ। Very good. ਬਾਈ, ਪੀਟੀ ਲੈਂਦਾ ਮੇਰੇ ਤੋਂ।
ਠੀਕ ਹੈ ਭਾਜੀ, ਪੀਟੀ ਕਰਾਉਂਦੇ ਆ ਭਾਈ ਨੂੰ ਇੱਧਰ ਐਸਪੀ ਭਾਈ ਹੁਣੀ।
ਮੰਥਲੀ ਲਈਦਾ 10,000 ਰੁਪਏ।
10,000 ਰੁਪਏ ਪੇ ਕਰਦੇ ਭਾਜੀ।
ਆ ਹਾਰਡ ਕਰਨ ਦਾ।
ਭਾਜੀ, ਕੁਝ ਕਹਿਣਾ ਚਾਹੁੰਦੇ ਤੁਸੀਂ ਦਰਸ਼ਕਾਂ ਨੂੰ?
ਨਹੀਂ, ਇਹਨਾਂ ਤੋਂ ਪੁੱਛੋ।
ਇਹ ਮੇਰੇ ਕੋਚ ਸਾਹਿਬ ਆ ਭਾਜੀ।
ਕੋਚ ਸਾਹਿਬ ਭਾਜੀ, ਇਹ ਕਿੰਨੇ ਪੈਸੇ ਇਹਨਾਂ ਨੂੰ ਦਿੰਦੇ ਮੰਥਲੀ ਤੁਸੀਂ?
ਇਹ ਭਾਜੀ ਕੁਛ ਨਹੀਂ, ਫ੍ਰੀ ਹੈ ਜੀ ਇਹ।
ਫ੍ਰੀ ਆ?
ਇਹ ਬੰਦੇ ਫ੍ਰੀ ਵਾਲੇ ਆ ਸਾਰੇ।
ਠੀਕ ਆ ਭਾਜੀ, ਫ੍ਰੀ ਵਾਲੇ ਬੰਦੇ ਆ। ਠੀਕ ਆ ਭਾਜੀ, ਠੀਕ ਆ।
ਥਾਈਲੈਂਡ ਟ੍ਰਿਪ ਲੈਣਾ।
ਥਾਈਲੈਂਡ ਦਾ ਟ੍ਰਿਪ ਦਿੱਤਾ ਜਾਊਗਾ ਜੀ। ਐਕਸਰਸਾਈਜ਼ ਕਰਾਉਣ ਵਾਲੇ ਬੰਦੇ ਨੂੰ ਥਾਈਲੈਂਡ ਦਾ ਟ੍ਰਿਪ ਫ੍ਰੀ।
ਐਵੇਂ ਥੋੜੀ ਐਕਸਰਸਾਈਜ਼ ਕਰਾਉਂਦਾ ਵਿਚਾਰਾ।
ਹਾਂ।
ਭਾਈ ਕਿੰਨੇ ਫਿੱਟ ਆ।
ਭਾਈ, ਕੈਮਰਾ ਦੇਖ ਸਕਦੇ ਤੁਸੀਂ।
ਏਦਾਂ ਦਿਖਾਈਦਾ।
ਐਬਸ।
ਹਾਂ, ਠੀਕ ਹੈ ਨਾ?